ਗ੍ਰੈਜੂਏਸ਼ਨ ਕਰਦਾ, ਉਹਦੇ ਸੁਪਨੇ ਵੱਡੇ ਹੁੰਦੇ ਆ, ਠੀਕ ਆ।
ਬਿਲਕੁਲ।
ਉਹਨੂੰ ਹੁੰਦਾ ਕਿ ਮੈਂ ਕਿਸੇ ਵੱਡੀ ਕੰਪਨੀ 'ਚ ਜੋਬ ਕਰਾਂ। ਇੱਥੇ ਆਪਣੇ ਥੋੜ੍ਹਾ ਕਲਚਰ ਨਹੀਂ ਹੈਗਾ ਐਂਟਰਪ੍ਰਨਰਸ਼ਿਪ ਦਾ, ਹੈ ਨਾ, ਬਿਜ਼ਨਸ ਦਾ, ਕਿ ਹਾਂ ਬੰਦੇ ਨੂੰ ਗ੍ਰੈਜੂਏਸ਼ਨ ਦੇ ਵਿੱਚ ਹੀ ਗਾਈਡ ਕੀਤਾ ਜਾਵੇ। ਕਰਦੇ ਕਰਾਉਂਦੇ ਫਿਰ 3-4 ਸਾਲ ਜੋਬ ਕੀਤੀ, ਪਰ ਕਿਸੇ ਦੇ ਥੱਲੇ ਲੱਗ ਕੇ ਜੋਬ ਕਰਨੀ ਬਹੁਤ ਔਖੀ ਹੁੰਦੀ ਆ। ਤੇ ਅਗਲਾ ਕੰਮ ਵੀ ਕਰਾਉਂਦਾ, ਚਲੋ ਪੈਸੇ ਦੇਣੇ ਅਗਲੇ ਨੇ, ਕੰਮ ਤਾਂ ਕਰਾਉਣਾ ਹੀ ਆ, ਪਰ ਉਨੀ ਗਰੋਥ ਨਹੀਂ ਮਿਲਦੀ ਪਈ ਸੀਗੀ।
ਬਿਲਕੁਲ।
ਫੂਡ ਦੇ ਵਿੱਚ ਮੈਂ ਸ਼ੁਰੂ ਕੀਤਾ ਕੰਮ ਆਪਣਾ, ਤਾਂ ਐਡਾ ਐਕਸਪੀਰੀਅੰਸ ਨਹੀਂ ਸੀਗਾ, ਥੋੜ੍ਹਾ ਬੈਕਲੌਗ ਲੱਗਿਆ, ਘਾਟਾ ਪਿਆ ਥੋੜ੍ਹਾ ਜਿਹਾ।
ਜੀ। ਜੀ।
ਪਰ ਮੇਰੇ ਮਨ 'ਚ ਇੰਨਾ ਸੀਗਾ ਕਿ ਮੈਂ ਜੋਬ ਨਹੀਂ ਕਰਨੀ ਹੈਗੀ, ਕੰਮ ਆਪਣਾ ਹੀ ਕਰਨਾ ਵਾ।
ਜੀ।
ਅਤੇ ਹੁਣ ਸਾਨੂੰ ਇੱਥੇ ਅਪਰੋਕਸੀਮੇਟਲੀ 3 ਕੁ ਸਾਲ ਹੋ ਗਏ ਮੈਨੂੰ ਕੰਮ ਕਰਦੇ ਨੂੰ ਇੱਥੇ।
ਜੀ।
ਰੱਬ ਦੀ ਕਿਰਪਾ ਨਾਲ ਵਧੀਆ ਹੀ ਸਭ ਕੁਛ ਵਧੀਆ ਵਾ, ਰੋਟੀ ਪਾਣੀ ਵਧੀਆ ਮਿਲਦਾ ਵਾ, ਘਰ ਦੇ ਖਰਚੇ ਵਧੀਆ ਚੱਲਦੇ ਆ।
ਜੀ। ਇੰਨਾ ਲਾਈਫ ਦੇ ਵਿੱਚ ਸਟਰਗਲ ਕੀਤਾ, ਕਿਤੇ ਨਾ ਕਿਤੇ ਆਪਣੀ ਪੜ੍ਹਾਈ ਨੂੰ ਲੈ ਕੇ ਦੁੱਖ ਨਹੀਂ ਹੋਇਆ ਕਿ ਇੰਨਾ ਪੜ੍ਹਨ ਤੋਂ ਬਾਵਜੂਦ ਵੀ ਅੱਜ ਮੈਨੂੰ ਇੱਕ ਰੋਡ ਦੇ ਕਿਨਾਰੇ ਨਾਰੀਅਲ ਪਾਣੀ ਜਿਹੜਾ ਵੇਚਣਾ ਪੈ ਰਿਹਾ?
ਨਹੀਂ, ਇਨੀਸ਼ੀਅਲ ਸਟੇਜ ਦੇ ਵਿੱਚ ਜਦੋਂ ਬੰਦਾ ਸ਼ੁਰੂ ਕਰਦਾ, ਕੋਈ ਹੱਥ ਹੁੱਥ ਨਹੀਂ ਪੈਂਦਾ, ਫਿਰ ਤਾਂ ਲੱਗਦਾ ਵਾ ਕਿ ਹਾਂ ਕਿ ਇੱਕ ਸੁਪਨੇ ਵੱਡੇ ਸੀਗੇ, ਕਿੱਥੇ ਆ ਕੇ ਖੜ੍ਹ ਗਏ ਆ ਆਪਾਂ। ਪਰ ਕੰਮ ਕੋਈ ਵੀ ਛੋਟਾ ਵੱਡਾ ਨਹੀਂ ਹੁੰਦਾ, ਠੀਕ ਆ।
ਬਿਲਕੁਲ।
ਜਦੋਂ ਆਪਣੇ ਘਰ ਦੇ ਖਰਚੇ ਚੱਲਦੇ ਆ, ਤੁਹਾਡੀਆਂ ਲੋੜਾਂ ਸਾਰੀਆਂ ਪੂਰੀਆਂ ਹੁੰਦੀਆਂ ਨੇ।
ਕਿਤੇ ਨਾ ਕਿਤੇ ਉਹਨਾਂ ਘਰਦਿਆਂ ਵੱਲੋਂ ਜਾਂ ਰਿਸ਼ਤੇਦਾਰਾਂ ਵੱਲੋਂ ਇਹ ਚੀਜ਼ ਨਹੀਂ ਕਹੀ ਜਾਂਦੀ, ਇਹਨਾਂ ਨੂੰ ਪੜ੍ਹਨ ਦਾ ਕੀ ਫਾਇਦਾ ਜਦੋਂ ਤੁਸੀਂ ਇੱਕ ਰੋਡ ਦੇ ਕਿਨਾਰੇ ਨਾਰੀਅਲ ਪਾਣੀ ਵੇਚਣਾ ਸੀ ਤਾਂ ਇੰਨਾ ਪੜ੍ਹਿਆ ਸੀਗਾ।
ਸੁੱਖ ਨਾਲ ਜੀ ਰਿਸ਼ਤੇਦਾਰੀ ਮੇਰੇ ਥੋੜ੍ਹੇ ਆ ਕਿ ਮੇਨ ਮੇਨ ਹੀ ਆ ਜਿੰਨੇ ਵੀ ਹੈਗੇ ਆ, ਤਾਂ ਕਿਸੇ ਵੱਲੋਂ ਕੋਈ ਦਿੱਕਤ ਨਹੀਂ ਆਈ ਹੈਗੀ, ਕੋਈ ਤਾਨਾ ਤੂਨਾ ਨਹੀਂ ਵੱਜਿਆ ਹੈਗਾ।
ਜੀ।
ਹਾਂ, ਜਿਨ੍ਹਾਂ ਨੇ ਵੀ ਕਿਤੇ ਐਪਰੀਸ਼ੀਏਟ ਹੀ ਕੀਤਾ ਵਾ ਕਿ ਹਾਂ ਮੁੰਡਾ ਹੱਥੀਂ ਮਿਹਨਤ ਕਰ ਰਿਹਾ ਵਾ, ਅਤੇ ਨਾ ਕਿਸੇ ਦੀ ਗੱਲਾਂ ਸੁਣੋ ਅਤੇ ਨਾ ਹੀ ਤੁਹਾਡਾ ਮਾਇੰਡ ਕਿਤੇ ਡਾਇਵਰਟ ਹੋਊਗਾ। ਜਦੋਂ ਕੰਮ ਚੱਲਦਾ ਫਿਰ ਐਪਰੀਸ਼ੀਏਸ਼ਨ ਹੀ ਮਿਲਦੀ ਹੈ ਸਾਰਿਆਂ ਵੱਲੋਂ।
ਅੱਜ ਸਾਡੇ ਨਾਲ ਰਾਜਵਿੰਦਰ ਭਾਜੀ ਜੀ ਮੌਜੂਦ ਨੇ, ਆਪਾਂ ਉਹਨਾਂ ਨਾਲ ਗੱਲਬਾਤ ਕਰ ਲੈਂਦੇ ਤੇ ਪੁੱਛ ਲੈਂਦੇ ਕਦੋਂ ਤੋਂ ਇਹ ਜਿਹੜਾ ਨਾਰੀਅਲ ਪਾਣੀ ਦੀ ਸਟੋਲ ਲਾ ਰਹੇ ਹੋ ਤੇ ਕਿੰਨਾ ਚਿਰ ਹੋ ਗਿਆ? ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਜੀ, ਬਹੁਤ ਵਧੀਆ। ਤੁਸੀਂ
ਭਾਜੀ, ਲਾਈਫ ਦੇ ਬਾਰੇ ਗੱਲ ਕਰੀਏ, ਲਾਈਫ ਦੇ ਬਾਰੇ ਤੁਸੀਂ ਕਿਹਾ ਵੀ ਤੁਸੀਂ 12ਵੀਂ ਦੇ ਵਿੱਚ ਜਦੋਂ 2012 ਦੇ ਵਿੱਚ BCA ਕੀਤੀ ਹੈ, ਉਸ ਤੋਂ ਬਾਅਦ ਕੋਈ ਹੋਰ ਕੰਮ ਲੱਭਣ ਦੀ ਬਜਾਏ ਤੁਸੀਂ ਆ ਇੱਕ ਰੋਡ ਦੇ ਕਿਨਾਰੇ ਜਿਹੜਾ ਨਾਰੀਅਲ ਵੇਚ ਰਹੇ ਹੋ, ਕਾਰਨ ਕੀ?
ਮੈਡਮ, ਜਦੋਂ ਬੱਚਾ ਆਪਣੀ ਯਾਨੀ ਗ੍ਰੈਜੂਏਸ਼ਨ ਕਰਦਾ, ਉਹਦੇ ਸੁਪਨੇ ਵੱਡੇ ਹੁੰਦੇ ਆ, ਠੀਕ ਆ।
ਬਿਲਕੁਲ।
ਉਹਨੂੰ ਹੁੰਦਾ ਕਿ ਮੈਂ ਕਿਸੇ ਵੱਡੀ ਕੰਪਨੀ 'ਚ ਜੋਬ ਕਰਾਂ। ਇੱਥੇ ਆਪਣੇ ਥੋੜ੍ਹਾ ਕਲਚਰ ਨਹੀਂ ਹੈਗਾ ਐਂਟਰਪ੍ਰਨਰਸ਼ਿਪ ਦਾ, ਹੈ ਨਾ, ਬਿਜ਼ਨਸ ਦਾ, ਕਿ ਹਾਂ ਬੰਦੇ ਨੂੰ ਗ੍ਰੈਜੂਏਸ਼ਨ ਦੇ ਵਿੱਚ ਹੀ ਗਾਈਡ ਕੀਤਾ ਜਾਵੇ। ਅਤੇ ਉਦੋਂ ਮੈਂ ਵੀ ਜੋਬ ਕਰਦਾ ਸੀਗਾ, ਕੋਈ ਐਡੀ ਖਾਸ ਵਧੀਆ ਜੋਬ ਮਿਲੀ ਨਹੀਂ ਮੈਨੂੰ, ਨਾ ਹੀ ਮੈਂ ਤਾਂ ਬਹੁਤਾ ਸਕਾਲਰ ਸੀਗਾ ਕੋਈ।
ਜੀ।
ਅਤੇ ਫਿਰ ਕਰਦੇ ਕਰਾਉਂਦੇ ਜਿਹੜੀ ਜੋਬ ਮਿਲੀ ਮੈਂ ਕੀਤੀ, ਘਰ ਦੀ ਕੰਡੀਸ਼ਨ ਵੀ ਥੋੜ੍ਹੀ ਇੱਦਾਂ ਦੀ ਸੀਗੀ। ਅਤੇ ਕਰਦੇ ਕਰਾਉਂਦੇ ਫਿਰ 3-4 ਸਾਲ ਜੋਬ ਕੀਤੀ, ਪਰ ਕਿਸੇ ਦੇ ਥੱਲੇ ਲੱਗ ਕੇ ਜੋਬ ਕਰਨੀ ਬਹੁਤ ਔਖੀ ਹੁੰਦੀ ਆ। ਅਤੇ ਅਗਲਾ ਕੰਮ ਵੀ ਕਰਾਉਂਦਾ, ਚਲੋ ਪੈਸੇ ਦੇਣੇ ਅਗਲੇ ਨੇ, ਕੰਮ ਤਾਂ ਕਰਾਉਣਾ ਹੀ ਆ, ਪਰ ਉਨੀ ਗਰੋਥ ਨਹੀਂ ਮਿਲਦੀ ਪਈ ਸੀਗੀ।
ਬਿਲਕੁਲ।
ਫਿਰ ਥੋੜ੍ਹਾ ਆਪਣੇ ਮਨ 'ਚ ਕੀੜਾ ਸੀਗਾ ਕਿ ਹਾਂ ਕੰਮ ਕਰਨਾ ਆਪਣਾ, ਕੋਈ ਸ਼ੁਰੂ ਕਰਕੇ ਦੇਖਦੇ ਹਾਂ।
ਹੂੰ।
ਅਤੇ ਫਿਰ ਮੈਂ 2017 ਜਾਂ 18 ਦੇ ਸ਼ੁਰੂ ਦੇ ਵਿੱਚ ਕੰਮ ਕੀਤਾ ਆਪਣਾ ਸ਼ੁਰੂ।
ਜੀ।
ਜਿਵੇਂ ਆਹ ਕਿਚਨ ਜਿਹੀ ਬਣਾਈ ਹੋਈ ਆ ਆਪਾਂ, ਫੂਡ ਵੈਨ ਦੀ ਤਿਆਰ ਕੀਤੀ ਸੀਗੀ। ਫਿਰ ਉਹ ਐਡਾ ਸਕਸੈਸਫੁਲ ਨਹੀਂ ਹੋਇਆ ਕਿਉਂਕਿ ਮੈਂ ਗਵਰਨਮੈਂਟ ਸੈਕਟਰ ਦੇ ਵਿੱਚ ਸੀਗਾ ਅਤੇ ਰਿਟੇਲ ਯਾਨੀ ਕਿ ਫੂਡ ਦੇ ਵਿੱਚ ਮੈਂ ਸ਼ੁਰੂ ਕੀਤਾ ਕੰਮ ਆਪਣਾ, ਤਾਂ ਐਡਾ ਐਕਸਪੀਰੀਅੰਸ ਨਹੀਂ ਸੀਗਾ, ਥੋੜ੍ਹਾ ਬੈਕਲੌਗ ਲੱਗਿਆ, ਘਾਟਾ ਪਿਆ ਥੋੜ੍ਹਾ ਜਿਹਾ।
ਜੀ। ਜੀ। ਜੀ।
ਪਰ ਮੇਰੇ ਮਨ 'ਚ ਇੰਨਾ ਸੀਗਾ ਕਿ ਮੈਂ ਜੋਬ ਨਹੀਂ ਕਰਨੀ ਹੈਗੀ, ਕੰਮ ਆਪਣਾ ਹੀ ਕਰਨਾ ਵਾ।
ਜੀ।
ਤਾਂ ਕਰਕੇ ਫਿਰ ਜੋ ਵੀ ਮੈਨੂੰ ਮਿਲਦਾ ਗਿਆ ਮੈਂ ਕਰਦਾ ਗਿਆ। ਪਹਿਲਾਂ ਮੈਂ ਸ਼ੇਕ ਦਾ ਕੰਮ ਸ਼ੁਰੂ ਕੀਤਾ, 2 ਕੁ ਸਾਲ ਤਾਂ ਵਧੀਆ ਚੱਲਿਆ ਉਹ।
ਜੀ।
ਲੋਕਡਾਊਨ ਦੇ ਵਿੱਚ ਥੋੜ੍ਹਾ ਜਿਹਾ ਯਾਨੀ ਕਿ ਬੰਦ ਹੋ ਗਿਆ ਕੰਮ ਉਹ, ਆਲਮੋਸਟ ਫੂਡ ਵਾਲੇ ਕੰਮ ਸਾਰੇ ਹੀ ਬੰਦ ਹੋ ਗਏ ਸੀਗੇ।
ਜੀ।
ਤਾਂ ਫਿਰ ਮੈਨੂੰ ਨਾਰੀਅਲ ਦਾ ਥੋੜ੍ਹਾ ਬਹੁਤਾ ਆਈਡੀਆ ਸੀਗਾ ਕਿ ਇਹਦੀ ਮਾਰਕੀਟ ਹੈਗੀ ਆ, ਅਤੇ ਕਰਦੇ ਕਰਾਉਂਦੇ ਸਿੱਖਿਆ ਥੋੜ੍ਹਾ ਬਹੁਤ ਆਪਣੇ ਹੱਥੀਂ ਵੀ, ਅਤੇ ਨਾਲ ਮੇਰਾ ਬ੍ਰਦਰ ਵੀ ਹੁੰਦਾ, ਅਸੀਂ ਦੋਨੇ ਹੀ ਕਰਦੇ ਹਾਂ।
ਜੀ। ਹੂੰ। ਹੂੰ।
ਅਤੇ ਹੁਣ ਸਾਨੂੰ ਇੱਥੇ ਅਪਰੋਕਸੀਮੇਟਲੀ 3 ਕੁ ਸਾਲ ਹੋ ਗਏ ਮੈਨੂੰ ਕੰਮ ਕਰਦੇ ਨੂੰ ਇੱਥੇ।
ਜੀ।
ਅਤੇ thank you ਭਾਜੀ। ਰੱਬ ਦੀ ਕਿਰਪਾ ਨਾਲ ਵਧੀਆ ਜੀ, ਸਭ ਕੁਛ ਵਧੀਆ ਵਾ, ਰੋਟੀ ਪਾਣੀ ਵਧੀਆ ਮਿਲਦਾ ਵਾ, ਘਰ ਦੇ ਖਰਚੇ ਵਧੀਆ ਚੱਲਦੇ ਆ।
ਜੀ।
ਅਤੇ
ਇੰਨਾ ਲਾਈਫ ਦੇ ਵਿੱਚ ਸਟਰਗਲ ਕੀਤਾ, ਕਿਤੇ ਨਾ ਕਿਤੇ ਆਪਣੀ ਪੜ੍ਹਾਈ ਨੂੰ ਲੈ ਕੇ ਦੁੱਖ ਨਹੀਂ ਹੋਇਆ ਕਿ ਇੰਨਾ ਪੜ੍ਹਨ ਤੋਂ ਬਾਵਜੂਦ ਵੀ ਅੱਜ ਮੈਨੂੰ ਇੱਕ ਰੋਡ ਦੇ ਕਿਨਾਰੇ ਨਾਰੀਅਲ ਪਾਣੀ ਜਿਹੜਾ ਵੇਚਣਾ ਪੈ ਰਿਹਾ?
ਨਹੀਂ, ਇਨੀਸ਼ੀਅਲ ਸਟੇਜ ਦੇ ਵਿੱਚ ਜਦੋਂ ਬੰਦਾ ਸ਼ੁਰੂ ਕਰਦਾ, ਕੋਈ ਹੱਥ ਹੁੱਥ ਨਹੀਂ ਪੈਂਦਾ, ਫਿਰ ਤਾਂ ਲੱਗਦਾ ਵਾ ਕਿ ਹਾਂ ਇਹ ਇੱਕ ਸੁਪਨੇ ਵੱਡੇ ਸੀਗੇ, ਕਿੱਥੇ ਆ ਕੇ ਖੜ੍ਹ ਗਏ ਹਾਂ ਆਪਾਂ। ਪਰ ਕੰਮ ਕੋਈ ਵੀ ਛੋਟਾ ਵੱਡਾ ਨਹੀਂ ਹੁੰਦਾ, ਠੀਕ ਆ।
ਬਿਲਕੁਲ।
ਜਦੋਂ ਆਪਣੇ ਘਰ ਦੇ ਖਾਤੇ ਚੱਲਦੇ ਆ, ਤੁਹਾਡੀਆਂ ਲੋੜਾਂ ਸਾਰੀਆਂ ਪੂਰੀਆਂ ਹੁੰਦੀਆਂ ਨੇ। ਹਾਂ, ਇੱਥੇ ਸਟੇਟਸ ਸਿੰਬਲ ਦੀ ਗੱਲ ਆ ਜਾਂਦੀ ਆ ਕਿ ਹਾਂ ਤੁਸੀਂ ਵਧੀਆ ਯਾਨੀ ਕਿ ਕੱਪੜੇ ਪਾ ਕੇ ਨਹੀਂ ਖੜ੍ਹ ਸਕਦੇ ਇੱਥੇ, ਗੰਦੇ ਗੁੰਦੇ ਹੋ ਜਾਂਦੇ ਆ, ਤਾਂ ਕਰਕੇ ਨਹੀਂ ਖੜ੍ਹ ਸਕਦੇ।
ਜੀ।
ਪਾਉਣ ਨੂੰ ਤਾਂ ਜਿਹੜੇ ਮਰਜ਼ੀ ਬ੍ਰੈਂਡ ਪਾ ਸਕਦੇ ਆ ਹੁਣ। ਅਤੇ ਬਸ ਇਹੀ ਆ ਕਿ ਹੁਣ ਜਦੋਂ ਕੰਮ ਛੋਟਾ ਵੱਡਾ ਨਹੀਂ ਹੈਗਾ ਕੋਈ ਕੰਮ, ਜਦੋਂ ਤੁਸੀਂ ਕਰ ਲੈਣ, ਤੁਹਾਡੀਆਂ ਲੋੜਾਂ ਪੂਰੀਆਂ ਹੁੰਦੀਆਂ ਨੇ, ਤਾਂ ਇਨ ਦਾ ਐਂਡ ਆਪਾਂ ਕੰਮ ਤੋਂ ਪੈਸਾ ਹੀ ਕਮਾਉਣਾ ਵਾ। ਜਦੋਂ ਪੈਸਾ ਆ ਰਿਹਾ।
ਘਰ ਪਰਿਵਾਰ ਦੇ ਵਿੱਚ ਕੌਣ ਕੌਣ?
ਮਦਰ ਆ, ਮੇਰਾ ਬ੍ਰਦਰ ਆ ਜੀ, ਵਾਈਫ ਆ ਮੇਰੇ, ਅਸੀਂ ਚਾਰ ਜਣੇ ਹਾਂ।
ਚਾਰ ਜਣੇ ਹੋ। ਕਿਤੇ ਨਾ ਕਿਤੇ ਉਹਨਾਂ ਘਰਦਿਆਂ ਵੱਲੋਂ ਜਾਂ ਰਿਸ਼ਤੇਦਾਰ ਵੱਲੋਂ ਇਹ ਚੀਜ਼ ਨਹੀਂ ਕਹੀ ਜਾਂਦੀ, ਇਹਨਾਂ ਨੂੰ ਪੜ੍ਹਨ ਦਾ ਕੀ ਫਾਇਦਾ ਜਦੋਂ ਤੁਸੀਂ ਇੱਕ ਰੋਡ ਦੇ ਕਿਨਾਰੇ ਨਾਰੀਅਲ ਪਾਣੀ ਵੇਚਣਾ ਸੀ ਤਾਂ ਇੰਨਾ ਪੜ੍ਹਿਆ ਸੀਗਾ?
ਸੁੱਖ ਨਾਲ ਜੀ ਰਿਸ਼ਤੇਦਾਰੀ ਮੇਰੇ ਥੋੜ੍ਹੇ ਆ, ਕਿ ਮੇਨ ਮੇਨ ਹੀ ਆ ਜਿੰਨੇ ਵੀ ਹੈਗੇ ਆ, ਤਾਂ ਕਿਸੇ ਵੱਲੋਂ ਕੋਈ ਦਿੱਕਤ ਨਹੀਂ ਆਈ ਹੈਗੀ, ਕੋਈ ਤਾਨਾ ਤੂਨਾ ਨਹੀਂ ਵੱਜਿਆ ਹੈਗਾ।
ਜੀ।
ਹਾਂ, ਜਿਨ੍ਹਾਂ ਨੇ ਵੀ ਕੀਤਾ ਐਪਰੀਸ਼ੀਏਟ ਹੀ ਕੀਤਾ ਵਾ ਕਿ ਹਾਂ ਮੁੰਡਾ ਹੱਥੀਂ ਮਿਹਨਤ ਕਰ ਰਿਹਾ ਵਾ।
ਜੀ।
ਅਤੇ ਉਹ ਬਹੁਤਾ ਮੈਂ ਕਿ ਕਿਸੇ 'ਚ ਖੜ੍ਹਦਾ ਵੀ ਨਹੀਂ ਯਾਰ ਦੋਸਤਾਂ ਦੇ ਵਿੱਚ, ਅਤੇ ਆਪਣਾ ਕੰਮ 'ਤੇ ਆਉਣਾ, ਕੰਮ 'ਤੇ ਚਲੇ ਜਾਂਦੇ ਆ ਘਰੇ, ਅਤੇ ਨਾ ਕਿਸੇ ਦੀ ਗੱਲਾਂ ਸੁਣੋ ਅਤੇ ਨਾ ਹੀ ਤੁਹਾਡਾ ਮਾਇੰਡ ਕਿਸੇ ਡਾਇਵਰਟ ਹੋਊਗਾ।
ਜੀ।
ਅਤੇ ਜਦੋਂ ਕੰਮ ਚੱਲਦਾ ਫਿਰ ਐਪਰੀਸ਼ੀਏਸ਼ਨ ਹੀ ਮਿਲਦੀ ਹੈ ਸਾਰਿਆਂ ਵੱਲੋਂ।
ਬਿਲਕੁਲ। ਮਤਲਬ ਕਹਿਣ ਦਾ ਮਤਲਬ ਇਹ ਹੈ ਕਿਸੇ ਦੇ ਅੰਡਰ ਨਹੀਂ ਕੰਮ ਕਰਨਾ ਪਸੰਦ ਹੈ ਤੁਹਾਨੂੰ, ਆਪਣਾ ਕੰਮ ਆਪਣੇ ਹੱਥ ਤੇ ਆਪਣੀ ਮਿਹਨਤ ਨਾਲ ਕੰਮ ਕਰਨਾ ਪਸੰਦ ਹੈ।
ਬਿਲਕੁਲ, ਇੱਕ ਫਰੀਡਮ ਜਿਹੀ ਚਾਹੀਦੀ ਹੁੰਦੀ ਆ। ਖਾਸ ਕਰਕੇ ਮੇਰੀ ਇਹ ਮੈਂਟੈਲਿਟੀ ਸੀਗੀ ਕਿ ਮੈਨੂੰ ਥੋੜ੍ਹੀ ਫਰੀਡਮ ਚਾਹੀਦੀ ਆ ਕੰਮ ਕਰਨ ਲਈ।
ਜੀ।
ਹੁਣ ਇੱਥੇ ਮੈਨੂੰ ਪੂਰੀ ਲਿਬਰਟੀ ਆ, ਮੈਂ ਕਿਸੇ ਦੀ ਗੱਲ ਨਹੀਂ ਸੁਣਨੀ, ਮੇਰਾ ਮਨ ਹੈਗਾ ਮੈਂ ਕੰਮ ਕਰੂੰਗਾ, ਮੇਰਾ ਨਹੀਂ ਹੈਗਾ ਮੈਂ ਨਹੀਂ ਕਰੂੰਗਾ।
ਬਿਲਕੁਲ।
ਪਰ ਇੱਕ ਸਾਈਡ ਦਾ ਪੁਆਇੰਟ ਇਹ ਵੀ ਆ ਕਿ ਜਦੋਂ ਤੁਹਾਡਾ ਕੰਮ ਚੱਲਣ ਲੱਗਦਾ ਫਿਰ ਤੁਸੀਂ ਛੁੱਟੀ ਵੀ ਨਹੀਂ ਕਰਦੇ।
ਬਿਲਕੁਲ।
ਉੱਥੇ ਜੋਬ ਦੇ ਵਿੱਚ ਮੈਨੂੰ 7-8 ਘੰਟੇ ਲਾਉਣੇ ਵੀ ਬਹੁਤ ਔਖੇ ਲੱਗਦੇ ਸੀਗੇ, ਈਵਨ 2 ਵੀਕ ਆਫ ਹੁੰਦੇ ਸੀ ਮੇਰੇ ਹਫ਼ਤੇ ਦੇ ਵਿੱਚ, ਅਤੇ ਇੱਥੇ ਮੈਂ 16-16 ਘੰਟੇ ਵੀ ਕੰਮ ਕੀਤਾ ਜਦੋਂ ਕੰਮ ਸ਼ੁਰੂ ਕੀਤਾ।
ਜੀ। ਕਿਆ ਬਾਤ ਹੈ! ਖੁਸ਼ੀ ਹੁੰਦੀ ਹੈ ਕਿਤੇ 8 ਘੰਟੇ ਕੰਮ ਨਹੀਂ ਕਰਨ ਪਾਉਂਦੇ ਸੀਗੇ ਤੇ ਅੱਜ ਆਪਣਾ ਜਦੋਂ ਕੰਮ ਸਟਾਰਟ ਕੀਤਾ 16-16 ਘੰਟੇ ਕੰਮ ਲਗਾਉਂਦੇ?
ਓਬਵੀਅਸ ਜਿਹੀ ਗੱਲ ਆ ਜੀ, ਬਹੁਤ ਖੁਸ਼ੀ ਹੁੰਦੀ ਆ। ਪਰ ਮਾੜਾ ਮੋਟਾ ਮਨ 'ਚ ਆਉਂਦਾ ਕਿ ਹਾਂ, ਐਡੀ ਵਧੀਆ ਡਿਗਰੀ ਕਰਕੇ ਤੁਸੀਂ ਇੱਥੇ ਰੋਡ 'ਤੇ ਖੜ੍ਹੇ ਹੋ, ਉਹ ਥੋੜ੍ਹਾ ਜਿਹਾ ਲੱਗਦਾ।
ਬਿਲਕੁਲ। ਉਸ ਕਹਿੰਦੇ ਨੇ ਨਾ ਡਿਗਰੀ ਦਾ ਕਿ ਜਿਹੜੇ ਤੁਸੀਂ ਡਿਗਰੀ ਕੀਤੀ ਹੈ ਤੇ ਉਸ ਡਿਗਰੀ ਦਾ ਜਿਹੜਾ ਆ ਹਰ ਕਿਸੇ ਨੂੰ ਹੁੰਦਾ ਵੀ ਜੇ ਆਪਾਂ ਪੜ੍ਹ ਰਹੇ ਆ, ਵਧੀਆ ਬਿਜ਼ਨਸ ਦੇ ਵਿੱਚ ਜਾਈਏ, ਵਧੀਆ ਸਾਨੂੰ ਜੋਬ ਮਿਲੀਏ, ਪਰ ਕਿਤੇ ਨਾ ਕਿਤੇ ਦੁੱਖ ਹੁੰਦਾ ਹੀ ਹੈ ਕਿ ਹਾਂ, ਡਿਗਰੀ ਕਰਨ ਦਾ ਕੀ ਫਾਇਦਾ ਜਦੋਂ ਨਾਰੀਅਲ ਵੇਚਣੇ ਸੀ ਜਾਂ ਫੂਡ ਸਟੋਲ ਚਲਾਉਣਾ ਸੀ ਜਾਂ ਜੂਸ ਵੇਚ।
ਹੁਣ ਇੱਕ ਟੈਕਨੀਕੈਲਿਟੀ ਨਹੀਂ ਮੈਂ ਲੈ ਸਕਿਆ, ਬਟ ਹੋਰ ਯਾਨੀ ਕਿ ਪਰਸਨਲੀ ਗਰੋਥ ਬਹੁਤ ਹੋਈ ਆ। ਹਾਂ, ਸੋਚਣ ਦਾ ਲੈਵਲ ਥੋੜ੍ਹਾ ਜਿਹਾ ਵਧਿਆ ਵਾ। ਹਾਂ, ਜੋ ਉਹਨਾਂ ਨੇ ਮੈਨੂੰ ਪਰਟੀਕੂਲਰ ਇੱਕ ਟੈਕਨੀਕਲ ਐਜੂਕੇਸ਼ਨ ਦੇਣੀ ਸੀਗੀ, ਉਹ 'ਤੇ ਮੈਂ ਫੋਕਸ ਨਹੀਂ ਕਰ ਸਕਿਆ, ਬਟ ਯਾਨੀ ਕਿ ਹੋਰ ਕਾਫੀ ਯਾਨੀ ਗਰੋਥ ਹੁੰਦੀ ਆ ਬੰਦੇ ਦੀ।
ਜੀ।
ਉਹ ਆਪਣਾ ਦਿਮਾਗ ਚਲਾਉਂਦਾ ਵਾ, ਕਿੱਥੋਂ ਯਾਨੀ ਕਿ ਓਪਰਚੁਨਿਟੀ ਲੱਭਦਾ ਵਾ, ਫਿਰ ਕੰਮ ਕਰਦਾ ਵਾ।
ਵਾਈਫ ਕੀ ਕਰਦੇ ਨੇ?
ਵਾਈਫ ਮੇਰੇ ਕੈਨੇਡਾ ਗਏ ਆ ਜੀ, ਹੁਣੇ ਰੀਸੈਂਟਲੀ ਗਏ ਆ, ਮਹੀਨਾ ਕੁ ਹੋ ਗਿਆ ਉਹਨਾਂ ਨੂੰ ਗਿਆ ਨੂੰ।
ਕਿਆ ਬਾਤ ਹੈ! ਮਤਲਬ ਜਿਹੜਾ ਵਾਈਫ ਦਾ ਸੁਪਨਾ ਸੀ ਨਾਲ ਦੀ ਨਾਲ ਉਹ ਵੀ ਪੂਰਾ ਕਰ ਰਹੇ ਹੋ।
ਹਾਂਜੀ, ਕਿਉਂਕਿ ਪਹਿਲੋਂ ਕੁਛ ਪਤਾ ਨਹੀਂ ਗਾ ਕਿ ਕੰਮ ਚੱਲਣਾ ਨਹੀਂ ਚੱਲਣਾ, ਅਤੇ ਪਤਾ ਲੇਬਰ ਇੱਥੇ ਵੀ ਕਰ ਰਹੇ ਹਾਂ, ਲੇਬਰ ਉੱਥੇ ਵੀ ਕਰਨੀ ਆ। ਇੰਨਾ ਹੁੰਦਾ ਕਿ ਥੋੜ੍ਹਾ ਸਕਸੈਸਫੁਲ ਛੇਤੀ ਹੋ ਜਾਂਦਾ, ਪਰ ਹੁਣ ਮੈਂ ਡਬਲ ਮਾਈਂਡਡ ਆ ਕਿ ਉੱਥੇ ਜਾਵਾਂ ਕਿ ਨਾ ਜਾਵਾਂ, ਕਿਉਂਕਿ ਇੱਥੇ ਹੁਣ ਫਲੋਅ ਬਣਿਆ ਹੋਇਆ, ਆਪਣੀ ਮਰਜ਼ੀ ਨਾਲ ਕੰਮ ਕਰ ਰਹੇ ਹਾਂ, ਅਤੇ ਥੋੜ੍ਹਾ ਜਿਹਾ ਲੱਗਦਾ ਤਾਂ ਹੈਗਾ ਮਨ ਨੂੰ ਕਿ ਉੱਥੇ ਜਾ ਕੇ ਵੀ ਹੁਣ ਗੁਲਾਮੀ ਜਿਹੀ ਕਰਨੀ ਪੈਣੀ ਆ।
ਜੀ। ਓਕੇ। ਬਿਲਕੁਲ ਬਿਲਕੁਲ।
ਅਤੇ ਪਰ ਜੋ ਰੱਬ ਨੇ ਦਾਣਾ ਪਾਣੀ ਦੇਣਾ ਹੁੰਦਾ ਵਾ, ਜਿਹੋ ਜਿਹੀ ਕਿਸਮਤ ਲਿਖੀ ਹੁੰਦੀ ਆ, ਤਾਂ ਬੰਦਾ ਮਿਹਨਤ ਕਰਕੇ ਵੀ ਆਪਣਾ ਥੋੜ੍ਹਾ ਜਿਹਾ ਬਹੁਤਾ ਸੈੱਟ ਕਰ ਲੈਂਦਾ ਕਾਰੋਬਾਰ ਜਿਹਾ।
ਜੀ। ਕੀ ਮੈਸੇਜ ਦੇਣਾ ਚਾਹੋਗੇ ਸਾਡੇ ਅੱਜ ਦੇ ਨੌਜਵਾਨਾਂ ਨੂੰ? ਕਿਤੇ ਨਾ ਕਿਤੇ ਉਹ ਵੀ ਪੜ੍ਹ ਰਹੇ ਨੇ, ਪਰ ਇੱਕ ਟਾਈਮ ਦੇ ਵਿੱਚ ਆ ਕੇ ਕਿਤੇ ਨਾ ਕਿਤੇ ਮਜਬੂਰ ਹੋ ਜਾਂਦੇ ਨੇ ਕੋਈ ਕੰਮ ਕਰਨ ਨੂੰ, ਜਾਂ ਫਿਰ ਕਹਿੰਦੇ ਅਸੀਂ ਬਾਹਰ ਜਾਣਾ ਹੈ।
ਮੈਡਮ, ਇੱਕ ਤਾਂ ਥੋੜ੍ਹੀ ਜਿਹੀ ਭੇਡ ਚਾਲ ਵੀ ਚੱਲੀ ਹੋਈ ਆ, ਕਿਉਂਕਿ ਬੱਚਾ ਓਬਜ਼ਰਵ ਨਹੀਂ ਕਰਦਾ ਹੈਗਾ ਕਿ ਤੁਹਾਡੀ ਮਾਰਕੀਟ ਕੀ ਕਹਿੰਦੀ ਆ।
ਬਿਲਕੁਲ।
ਗ੍ਰੈਜੂਏਸ਼ਨ ਤੋਂ ਬਾਅਦ ਨਾ ਕਿ ਬਾਹਰ ਹੀ ਜਾਣਾ ਵਾ, ਫਿਰ ਮੈਂ ਵੇਖਿਆ ਕਿ ਇੱਥੇ ਵੀ ਇੱਕ ਵਾਰੀ ਕੰਮ ਸ਼ੁਰੂ ਕਰਕੇ ਦੇਖਦੇ ਹਾਂ, ਨਹੀਂ ਬਣਿਆ ਫਿਰ ਜਾਵਾਂਗੇ।
ਜੀ।
ਅਤੇ ਉਹ ਫਿਰ ਕੰਮ ਚੱਲਿਆ ਨਹੀਂ ਸੀਗਾ, ਤਾਂ ਕਰਕੇ ਅਸੀਂ ਉੱਧਰ ਦਾ ਵੀ ਪਲਾਨ ਕਰ ਰਹੇ ਸੀਗੇ, ਯਾਨੀ ਕਿ ਇੱਕ ਬੀ ਪਲਾਨ ਵੀ ਹੋਣਾ ਚਾਹੀਦਾ ਬੰਦੇ ਕੋਲ।
ਜੀ।
ਅਤੇ ਹੁਣ ਈਵਨ ਦੋਨੇ ਪਲਾਨ ਚੱਲ ਰਹੇ ਆ, ਤਾਂ ਡਬਲ ਮਾਈਂਡਡ ਆ, ਐਡਵਾਂਸ <laughs> ਕਹਿ ਸਕਦੇ ਹੋ ਤੁਸੀਂ।
ਮੈਂ ਐਡਵਾਂਸ ਚੱਲਦੇ ਹੋ।
ਹੁਣ ਬੱਚਿਆਂ ਨੂੰ ਇਹ ਹੈ ਕਿ ਇੱਕ ਵਾਰੀ ਤੁਹਾਨੂੰ ਮਾਰਕੀਟ ਦੇ ਵਿੱਚ ਉਤਰ ਕੇ ਦੇਖਣਾ ਪੈਣਾ ਵਾ, ਕਿਉਂਕਿ ਜੋ ਆਪਣੇ ਸਕੂਲ ਕਾਲਜ ਸਿਖਾ ਰਹੇ ਆ, ਠੀਕ ਆ, ਉਹ ਇੱਕ ਤੁਹਾਨੂੰ ਥਿਓਰੀਟੀਕਲ ਯਾਨੀ ਥਿਓਰੇਟੀਕਲ ਪ੍ਰੈਕਟੀਕਲ ਨੌਲੇਜ ਦੇ ਰਿਹਾ, ਪ੍ਰੈਕਟੀਕਲ ਨਹੀਂ ਦੇ ਰਿਹਾ।
ਬਿਲਕੁਲ।
ਜਦੋਂ ਤੁਸੀਂ ਗਰਾਊਂਡ ਲੈਵਲ 'ਤੇ ਆਉਂਦੇ ਹੋ, ਫਿਰ ਤੁਹਾਨੂੰ ਪਤਾ ਲੱਗਦਾ ਕਿ ਕੀ ਭਾਅ ਵਿਕਦੀ ਆ, ਮਾਰਕੀਟ ਕੀ ਕਹਿੰਦੀ ਆ। ਕਿਉਂਕਿ ਕਾਲਜ ਦੇ ਵਿੱਚ ਤੁਹਾਡੇ ਯਾਰ ਦੋਸਤ ਬਹੁਤ ਹੁੰਦੇ ਆ, ਮਾਰਕੀਟ ਦੇ ਵਿੱਚ ਆ ਕੇ ਤੁਹਾਡਾ ਯਾਰ ਦੋਸਤ ਕੋਈ ਨਹੀਂ ਹੁੰਦਾ, ਤੁਹਾਡੇ ਕੁਲੀਗ ਹੋ ਜਾਂਦੇ ਆ ਸਾਰੇ।
ਬਿਲਕੁਲ।
ਠੀਕ ਆ ਨਾ? ਕਮਰਸ਼ੀਅਲ ਮਾਰਕੀਟ ਆ, ਹਰੇਕ ਨੂੰ ਆਪਣਾ ਬੈਨੀਫਿਟ ਚਾਹੀਦਾ ਹੁੰਦਾ ਵਾ।
ਬਿਲਕੁਲ।
ਅਤੇ ਇਸ ਲਈ ਆ ਕਿ ਤੁਸੀਂ ਸਟੱਡੀ ਵੀ ਕਰੋ, ਠੀਕ ਹੈ, ਨਾਲ ਨਾਲ ਮਾਰਕੀਟ ਨੂੰ ਵੀ ਓਬਜ਼ਰਵ ਕਰੋ ਕਿ ਮਾਰਕੀਟ ਕੀ ਕਹਿੰਦੀ ਆ, ਦੋਨੇ ਪਾਸੇ ਧਿਆਨ ਦੇਣਾ ਚਾਹੀਦਾ। ਅਤੇ ਇੱਕ ਮੇਰਾ ਖਾਸ ਸਪੈਸ਼ਲ ਮੈਸੇਜ ਆ, ਥੋੜ੍ਹੀ ਜਿਹੀ ਓਬਜ਼ਰਵੇਸ਼ਨ ਕੀਤੀ ਆ ਮੈਂ, ਮੇਰੇ ਕੋਈ ਯਾਰ ਭਰਾ ਯਾਨੀ ਕਿ ਜਿਵੇਂ ਸਿਕਿਉਰਿਟੀ ਦਾ ਕੰਮ ਬਹੁਤ ਜ਼ਿਆਦਾ ਕਰਦੇ ਆ, ਠੀਕ ਆ, ਉਹ ਸਿਕਿਉਰਿਟੀ ਦੇ ਵਿੱਚ ਨਾ ਯਾਨੀ ਕਿ ਬੰਦੇ ਪੱਗਾਂ ਪੁੱਗਾਂ ਬੰਨ੍ਹ ਕੇ ਕਰਦੇ ਆ।
ਜੀ। ਜੀ।
ਉਹ ਮੈਨੂੰ ਥੋੜ੍ਹਾ ਜਿਹਾ ਯਾਨੀ ਕਿ ਲੱਗਿਆ ਸੀਗਾ, ਫੀਲ ਹੋਇਆ ਸੀ ਕਿ ਅਸੀਂ ਪੱਗਾਂ ਬੰਨ੍ਹ ਕੇ ਇਕੱਲੀਆਂ ਸਿਕਿਉਰਿਟੀ ਦੇ ਵਿੱਚ ਹੀ ਕੰਮ ਕਰਨਾ ਵਾ, ਆਪਣਾ ਕੰਮ ਨਹੀਂ ਕਰ ਸਕਦੇ।
ਬਿਲਕੁਲ।
ਸਿਕਿਉਰਿਟੀ ਦੇ ਵਿੱਚ ਅਪਰੋਕਸੀਮੇਟਲੀ ਸੈਲਰੀ 15, 16 ਹੋਊਗੀ ਮੈਕਸੀਮਮ, ਉਹ ਵੀ 12 ਘੰਟੇ ਦੀ ਸੈਲਰੀ ਹੋਊਗੀ। ਜੇ ਤੁਸੀਂ ਆਪਣਾ ਕੰਮ ਕਰੋਗੇ ਤਾਂ ਨਾ ਨਾ ਕਰਦੇ ਵੀ ਦਿਹਾੜੀ ਦਾ ਤੁਸੀਂ 1000 ਰੁਪਇਆ ਕਿਤੇ ਨਹੀਂ ਯਾਨੀ ਕਿ ਛੱਡਦੇ ਹੈਗੇ। ਵੀ ਕੰਮ ਕਰਨ ਲੱਗੋ ਆਪਣਾ, ਅਤੇ ਕੰਮ ਕੋਈ ਮਾੜਾ ਨਹੀਂ ਹੁੰਦਾ, ਪਰ ਹਾਂ, ਰੋਡ ਸਾਈਡ ਬੰਦਾ ਕੋਈ ਨਹੀਂ ਦਿੰਦਾ ਹੈਗਾ ਪੱਗ ਬੰਨ੍ਹੇ ਵਾਲਾ, ਬਹੁਤ ਘੱਟ ਦਿੰਦਾ। ਮੈਂ ਤਾਂ ਕਰਕੇ ਇਹ ਮੈਸੇਜ ਦੇ ਰਿਹਾ ਵਾਂ ਬਸ।
ਸੋ ਜਿਵੇਂ ਕਿ ਅਸੀਂ ਭਾਜੀ ਨਾਲ ਗੱਲਬਾਤ ਕਰ ਲਈ ਹੈ ਤੇ ਭਾਜੀ ਦੀ ਜਿਹੜੀ ਗੱਲਾਂ ਨੇ ਸੁਣ ਕੇ ਬਹੁਤ ਜ਼ਿਆਦਾ ਤੁਹਾਨੂੰ ਵੀ ਪਸੰਦ ਆਈਆਂ ਹੋਣਗੀਆਂ। ਇਹਨਾਂ ਦਾ ਕਹਿਣਾ ਆ ਕਿ ਜੇ ਮੈਂ ਸਟੱਡੀ ਕੀਤੀ ਆ, ਮੈਨੂੰ ਉਸ ਦਾ ਮੁੱਲ ਨਹੀਂ, ਪਰ ਮੈਨੂੰ ਆਪਣੀ ਮਿਹਨਤ ਦਾ ਮੁੱਲ ਜ਼ਰੂਰ ਮਿਲਣਾ ਚਾਹੀਦਾ ਹੈ। ਇੰਨੀ ਜ਼ਿਆਦਾ ਇੱਥੇ ਉੱਤੇ ਜੋਬ ਕਰਨ ਨਾਲ ਵੀ ਇਹਨਾਂ ਨੂੰ ਜਿਹੜੀ ਇਹਨਾਂ ਦੀ ਮਿਹਨਤ ਦੀ ਕਮਾਈ ਸੀਗੀ, ਉਹ ਇਹਨਾਂ ਨੂੰ ਬਰਦਾਸ਼ਤ ਨਹੀਂ ਹੁੰਦੀ ਸੀ, ਕਿਉਂਕਿ ਕਿਤੇ ਨਾ ਕਿਤੇ ਕਿਹਾ ਜਾਂਦਾ ਜਦੋਂ ਬੰਦਾ ਆਪਣਾ ਕੰਮ ਕਰੇ ਤਾਂ 16 ਕੀ 20 ਘੰਟੇ ਵੀ ਲਾ ਸਕਦਾ, ਪਰ ਜਦੋਂ ਕਿਸੇ ਦੇ ਅੰਡਰ ਕੰਮ ਕਰੇ ਉਹ ਇੱਕ ਤਰ੍ਹਾਂ ਦਾ ਬੰਨਿਆ ਜਾਂਦਾ ਹੈ। ਤੁਹਾਨੂੰ ਇਹਨਾਂ ਦੀ ਸਟੋਰੀ ਕਿੱਦਾਂ ਦੀ ਲੱਗੀ ਹੈ, ਕਮੈਂਟ ਸੈਸ਼ਨ ਵਿੱਚ ਕਮੈਂਟ ਕਰਕੇ ਜ਼ਰੂਰ ਦੱਸ ਦਿਓ ਤੇ ਇੱਦਾਂ ਦੀ ਅਪਡੇਟਸ ਲਈ ਸਾਡੇ ਨਾਲ ਬਣੇ ਰਹੋ ਤੇ ਦੇਖਦੇ ਰਹੋ the city headline. ਮੈਂ ਨੇਹਾ ਮਲਿਕ, ਕੈਮਰਾ ਪਰਸਨ ਕਰਨ ਕੁਮਾਰ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ the city headline ਤੇ ਮੈਂ ਹਾਂ ਨੇਹਾ ਮਲਿਕ। ਅੱਜ ਅਸੀਂ ਤੁਹਾਨੂੰ ਇੱਕ ਇੱਦਾਂ ਦੇ ਸ਼ਖਸ ਨਾਲ ਮਿਲਵਾਉਣ ਜਾ ਰਹੇ ਹਾਂ ਜਿਹਨੇ ਕਿ 2012 ਦੇ ਵਿੱਚ BCA ਕੀਤੀ ਹੈ, ਪਰ ਉਸ ਡਿਗਰੀ ਦਾ ਕੋਈ ਫਾਇਦਾ ਨਹੀਂ ਹੋਇਆ, ਕਿਉਂਕਿ ਉਸ ਬੰਦੇ ਨੂੰ ਨੌਕਰੀ ਕਰਨਾ ਨਹੀਂ, ਆਪਣਾ ਕੰਮ ਕਰਨਾ ਜ਼ਿਆਦਾ ਪਸੰਦ ਸੀਗਾ। ਨੌਕਰੀ ਉਹਨੇ ਬਹੁਤ ਕੀਤੀ ਹੈ, ਪਰ ਕਿਤੇ ਕਹਿੰਦੇ ਨਾ ਆਪਣੇ ਕੰਮ ਦਾ ਬੰਦਾ ਆਪ ਰਾਜਾ ਹੁੰਦਾ ਹੈ, ਆਪਣੇ ਦਿਲ ਦਾ ਬੰਦਾ ਆਪ ਰਾਜਾ ਹੁੰਦਾ ਹੈ। ਕੁਝ ਇਸ ਤਰੀਕੇ ਦਾ ਹੀ ਬਾਈ ਦੇ ਦਿਮਾਗ ਦੇ ਵਿੱਚ, ਭਾਜੀ ਦੇ ਦਿਮਾਗ ਦੇ ਵਿੱਚ ਜਿਹੜਾ ਹੈ ਗੱਲ ਬੈਠੀ ਹੋਈ ਹੈ ਕਿ ਮੈਂ ਜਦੋਂ ਕੰਮ ਕਰਨਾ, ਮੈਂ ਆਪਣਾ ਬਿਜ਼ਨਸ ਕਰਨਾ, ਮੈਂ ਕਿਸੇ ਦੇ ਥੱਲੇ ਲੱਗ ਕੇ ਕੰਮ ਨਹੀਂ ਕਰਨਾ। ਤੇ ਪੁੱਛ ਲੈਂਦੇ ਹਾਂ ਕਿ ਡਿਗਰੀ ਕਰਨ ਤੋਂ ਬਾਅਦ ਵੀ ਤੁਸੀਂ ਇੱਕ ਨਾਰੀਅਲ ਪਾਣੀ ਦਾ ਸਟੋਲ ਚਲਾ ਰਹੇ ਹੋ, ਕਾਰਨ ਕੀ ਹੈ ਤੇ ਕੀ ਕਹਿਣਾ ਚਾਹੋਗੇ ਲੋਕਾਂ ਨੂੰ ਜਿਹੜੇ ਕਿ ਪੜ੍ਹ ਰਹੇ ਨੇ?